ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਰਨਿੰਗ ਦਾ ਟਾਈਮ ਆ, ਸਵੇਰ ਦਾ, ਤੇ ਹਨੇਰਾ ਹਜੇ, 6:30 ਹੋ ਗਏ ਨੇ। ਬਾਬਾ ਜੀ ਜਪ ਕਰ ਰਹੇ ਨੇਗੇ ਗੁਰਦੁਆਰਾ ਸਾਹਿਬ। ਤੇ ਇੱਧਰ ਮੇਰੇ ਰਸੋਈ ਦੇ ਵਿੱਚ, ਉਧਰ ਆਪਾਂ ਨੇ ਮੱਝਾਂ ਕੰਨੀ ਧਾਰਾਂ ਧੂਰਾਂ ਕੱਢ ਲਈਆਂ, ਗੋਹਾ ਗੂਹਾ ਸਿੱਟ ਲਿਆ ਗਾ। ਤੇ ਇੱਧਰ ਆਪਣਾ ਧਰਿਆ ਹੋਇਆ ਜੀ ਘਿਓ। ਮੈਂ ਅੱਜ ਦੁੱਧ ਰਿੜਕ ਲਿਆ ਨੇਰੇ ਨੇਰੇ ਤੇ ਮਲਾਈ ਰਿੜਕ ਲਈ ਨੇਰੇ ਨੇਰੇ ਨੇਰੇ। ਤੇ ਆਹ ਡੱਬਾ ਧੋਤਾ ਹੋਇਆ, ਥੋੜ੍ਹਾ ਜਿਹਾ ਉਹ ਹੋ ਗਿਆ, ਸੇਕ ਲੱਗਿਆ ਹੋਇਆ ਇਹਨੂੰ, ਥੋੜ੍ਹਾ ਜਿਹਾ ਵਿੰਗਾ ਜਿਹਾ। ਤੇ ਇੱਧਰ ਘਿਓ ਵੀ ਬਣਨ ਵਾਲਾ ਗਾ, ਸੰਘਣਾ ਹੋ ਗਿਆ। ਮਲਾਈ ਰਿੜਕੀ ਸੀ ਨੇਰੇ। ਤੇ ਅੱਜ ਹੈਗਾ ਜੀ 10 ਪੋਹ, ਸ਼ਹੀਦੀ ਦਿਹਾੜਿਆਂ ਹਫ਼ਤਾ ਚੱਲ ਰਿਹਾ ਹੈਗਾ। ਤੇ ਰੱਬ ਵੀ ਨਾ ਐ, ਕੱਲ੍ਹ ਬੱਦਲਵਾਈ, ਕੱਲ੍ਹ ਤਾਂ ਸਾਰਾ ਦਿਨ ਕਿਣਮਣ ਕਣੀ ਰਹੀ, ਅੱਜ ਬੱਦਲਵਾਈ ਬਣੀ ਹੋਈ ਹੈਗੀ। ਦਿਨ ਤਾਂ ਹੁਣ ਤੁਹਾਨੂੰ ਪਤਾ ਹੀ ਹੈ, 7:15, 7:30 ਚੜ੍ਹਦਾ ਗਾ, ਕਿਉਂਕਿ ਪੋਹ ਦਾ ਮਹੀਨਾ ਗਾ। ਹੋਰ ਚੰਦ। ਲੋ ਜੀ, ਇੱਧਰ ਆਪਾਂ ਨੇ ਕੰਮ ਨਿਬੇੜ ਲਿਆ ਗਾ ਤੇ ਆਹ ਭਾਂਡੇ ਮਾਂਜਣੇ ਨੇ ਬਸ। ਮੈਂ ਹੁਣ ਘਿਓ ਕੋਲ ਇਸ ਕਰਕੇ ਖੜ੍ਹੀ ਆਂ, ਪਹਿਲਾਂ ਤੁਰੀ ਤੁਰੀ ਫਿਰਦੀ ਨੇ ਘੱਟ ਕਰਕੇ ਕੰਮ ਕਰ ਲਿਆ ਸੀ ਤੇ ਮੈਂ ਕਿਹਾ ਚਲੋ ਹੁਣ ਮੈਂ ਕੋਲੇ ਖੜ੍ਹ ਕੇ ਬਣਾ ਦੇਣੀ ਆ, ਥੋੜ੍ਹਾ ਟਾਈਮ ਲੱਗੂਗਾ, ਤੇਜ਼ ਕਰ ਲਿਆ ਥੋੜ੍ਹਾ ਜਿਹਾ ਤੇ ਬਣਨ ਵਾਲਾ ਹੀ ਹੈ ਘਿਓ। 6:30 ਵਜੇ ਨੂੰ ਘਿਓ ਵੀ ਬਣ ਗਿਆ, ਕਿਉਂਕਿ ਅੱਜ ਅਸੀਂ ਜਾਣਾ ਗਾ ਤੇ ਪਾਸੇ ਤੇ ਹਜੇ ਰਾਏ ਜੀ ਕਿਹਦੀ ਕਿਹਦੀ ਹੈ ਜਾਣਾ ਗਾ। ਤੇ ਚਾਚਾ ਜੀ ਦੀ ਭੈਣ ਆ ਜਿਹੜੀ, ਉਹਨਾਂ ਦਾ ਸਹੁਰਾ ਮਰ ਗਿਆ ਤੇ ਉਹਨਾਂ ਦਾ ਭੋਗ ਆ ਤੇ ਸਾਰਿਆਂ ਨੂੰ ਕਿਹਾ ਭੂਆ ਜੀ ਨੇ ਤੇ ਕਹਿੰਦੇ ਤੁਸੀਂ ਸਾਰਾ ਪਰਿਵਾਰ ਆਇਓ। ਦੇਖੋ ਕਿਹਦਾ ਅੰਨ ਜਲ ਹੋਇਆ ਹਨਾ। ਤੇ ਠੰਡ ਆ ਇੱਕ, ਇੱਕ ਬੱਚਿਆਂ ਨੂੰ ਛੁੱਟੀਆਂ ਨੇ ਹਨਾ। ਮੇਰੇ ਇਹਨਾਂ ਨੂੰ ਵੀ ਆਏ ਹੋਏ ਨੇ, ਮੰਮਾ ਸਾਨੂੰ ਮਸਾਂ ਛੁੱਟੀਆਂ ਹੋਈਆਂ ਸੀ, ਘਰੇ ਨਹੀਂ ਤੁਸੀਂ ਰਹਿੰਦੇ। ਬਸ ਘਿਓ ਆਪਣਾ ਬਣਨ ਵਾਲਾ ਹੀ ਹੈਗਾ ਤੇ ਘਿਓ ਬਣਨ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ। ਤੇ ਅੱਜ ਜਲਦੀ ਬਣ ਗਿਆ, ਜਿੱਦੇ ਵੱਧ ਲੱਸੀ ਜਿਹੀ ਹੋਵੇ ਵਿੱਚ, ਉਹਦੇ ਟਾਈਮ ਲੱਗ ਜਾਂਦਾ ਹੈਗਾ। ਪੁਣਾਂਗੇ ਆਪਾਂ ਫੇਰ, ਕਿਉਂਕਿ ਹਜੇ ਬਹੁਤ ਜ਼ਿਆਦਾ ਗਰਮ ਆ, ਡੱਬਾ ਪਹਿਲਾਂ ਹੀ ਵਿੰਗਾ ਗਾ ਤੇ ਹੋਰ ਵਿੰਗਾ ਨਾ ਹੋ ਜੇ। ਤੇ ਪੁਣਾਂਗੇ ਠੰਡਾ ਹੋਏ ਤੋਂ। ਇੰਨੇ ਮੈਂ ਜਿਹੜੇ ਆਪਣੇ ਭਾਂਡੇ ਭੂੰਡੇ ਰਹਿੰਦੇ ਨੇ ਮਾਂਜਣ ਵਾਲੇ, ਉਹ ਮਾਂਜ ਲੈਣੀ ਆ, ਫਿਰ ਕੱਲੀ ਆਹ ਕੜਾਹੀ ਰਹਿ ਜੂ ਘਿਓ ਵਾਲੀ, ਤੇ ਬਾਅਦ ਚ ਮਾਂਜ ਲਾਂਗੇ। ਥੋੜ੍ਹਾ ਜਿਹਾ ਹੋਰ ਤੇਜ਼ ਕਰ ਲੈਣੀ ਆ, ਬਸ ਇੱਕ ਅੱਧਾ ਮਿੰਟ ਹੀ ਲੱਗੂ ਹੁਣ।
ਲਓ ਜੀ, ਆਪਣਾ ਘਿਓ ਨਿੱਤਰ ਗਿਆ। ਥੋੜ੍ਹਾ ਜਿਹਾ 1 ਮਿੰਟ ਕੁ ਦਾ ਸੇਕ ਹੋਰ ਲਵਾ ਲੈਣਾ। ਜੇ ਵੱਧ ਸੇਕ ਲੱਗ ਜੇ ਤਾਂ ਵੀ ਨਹੀਂ ਘਿਓ ਬਣਦਾ, ਇਹ ਵੀ ਹਿਸਾਬ ਹੁੰਦਾ ਗਾ। ਜੇ ਥੋੜ੍ਹਾ ਸੇਕ ਲੱਗੇ ਤਾਂ ਕੱਚਾ ਜਿਹਾ ਰਹਿ ਜਾਂਦਾ, ਜੇ ਬਾਹਲਾ ਸੇਕ ਲੱਗ ਜੇ ਫਿਰ ਬਾਹਲਾ ਕੜ੍ਹ ਜਾਂਦਾ, ਫਿਰ ਟੇਸਟ ਨਹੀਂ ਉਹੋ ਜਿਹਾ ਰਹਿੰਦਾ। ਤੇ ਇਹ ਵੀ ਗੌਰ ਨਾਲ ਬਣਾਉਣਾ ਪੈਂਦਾ ਗਾ। ਮੈਂ ਕਦੇ ਨਹੀਂ ਰਿੜਕਿਆ, ਬਸ ਮੈਂ ਤਾਂ ਮਲਾਈ ਤੋਂ ਹੀ ਘਿਓ ਬਣਾਉਣੀ ਹੁੰਦੀ ਹਾਂ, ਜਿਹੜਾ ਚਾਹ ਵਾਲਾ ਦੁੱਧ ਹੁੰਦਾ ਗਾ। ਤੇ ਇਹ ਆਪਣੀ ਦੇਗ ਦੀ ਵਾਰੀ ਆਉਣ ਵਾਲੀ ਹੈਗੀ। ਤੇ ਆਪਾਂ ਪਰਸੋਂ ਗੱਡੀ ਦੀ ਦੇਗ ਕਰਾਈ ਸੀ, ਖੁਸ਼ੀ 'ਚ ਗੱਡੀ ਲਿਆਂਦੀ, ਖੁਸ਼ੀ 'ਚ ਸ਼ੁਕਰਾਨਾ ਕਰਿਆ ਸੀ ਮਹਾਰਾਜ ਦਾ। ਤੇ ਹੁਣ ਸਾਡੇ ਨਾ 6 ਮਹੀਨਿਆਂ ਬਾਅਦ ਵਾਰੀ ਆਉਂਦੀ ਹੁੰਦੀ ਹੈ ਸਾਰੇ ਪਿੰਡ ਦੀ ਵਾਰੀ ਨਾਲ, ਜਿਹੜੀ ਆਪਣੀ ਗਲੀ 'ਚ ਆਈ ਹੋਈ ਆ ਵਾਰੀ, ਹੁਣ 5-7 ਕੁ ਦਿਨਾਂ ਨੂੰ ਆਪਣੀ ਵਾਰੀ ਆ ਜੂਗੀ। ਤੇ ਮੈਂ ਕਿਹਾ ਚਲੋ ਮੈਂ ਤਾਜ਼ਾ ਘਿਓ ਪਾ ਦਾਂਗੀ ਦੇਗ ਵਾਸਤੇ। ਤੇ ਇਹ ਕਿਲੋ ਵਾਲਾ ਡੱਬਾ ਭਰ ਜੂ, ਜਿਹੜਾ ਬਚ ਗਿਆ ਆਪਾਂ ਦਾਲ ਪਾਣੀ 'ਚ ਪਾਉਣ ਲਾਂਗੇ ਤੇ ਬਾਕੀ ਡੱਬਾ ਭਰ ਦੇਵਾਂਗੇ। ਇਹ 6 ਦਿਨਾਂ ਦੀ ਮਲਾਈ ਹੈ, 6-7 ਕੁ ਦਿਨਾਂ ਦੀ ਮਲਾਈ ਹੈ ਦੋਨੇ ਟਾਈਮਾਂ ਦੁੱਧ। 2 ਕਿਲੋ ਦੁੱਧ ਮੈਂ ਸਵੇਰੇ ਗਰਮ ਕਰਦੀ ਹਾਂ, 2 ਕਿਲੋ ਸ਼ਾਮ ਨੂੰ ਕਰਦੀ ਹਾਂ। ਲੋ ਜੀ, ਗੱਲਾਂ ਕਰਦੇ ਕਰਦੇ ਆਪਣਾ ਘਿਓ ਬਣ ਗਿਆ। ਆਪਾਂ ਗੈਸ ਕਰ ਦਨੇ ਆ ਬੰਦ ਚੁੱਲ੍ਹਾ ਤੇ ਇਹਨੂੰ ਢੱਕ ਕੇ ਰੱਖ ਦਨੇ ਆਂਗੇ ਤੇ ਇਹਨੇ ਨਿੱਤਰ ਜੂਗਾ, ਫਿਰ ਮਿਲਦੇ। ਕੱਪੜੇ ਧੋ।
ਡੈਡੀ ਤਾਂ ਹੁਣ ਸਕੂਟਰੀ ਨੂੰ ਨਹੀਂ ਧਰਦੇ।
ਕੋਈ ਨਾ ਕੁੜੀ, ਚਲਾ ਲੈਣ ਦੇ ਉਹਨੂੰ ਵੀ। ਹੈਂ?
ਠੰਡ ਨਹੀਂ ਲੱਗਦੀ ਇਹ ਤੇ।
ਉਹ ਤੇ ਲੱਤਾਂ ਨਹੀਂ ਠਰਦੀਆਂ, ਮੋਟਰਸਾਈਕਲ ਤੇ ਲੱਤਾਂ ਠਰਦੀਆਂ ਨੇ ਜੀ। ਲੋ ਜੀ, ਨਾ ਹੁਣ ਸੁਖਮਨ ਦਾ ਸ਼ੈਂਪੂ ਮੁੱਕਿਆ ਪਿਆ ਤੇ ਇਹ ਡੈਡੀ ਸ਼ੈਂਪੂ ਲੈਣ ਤੋਰੇ ਨੇ। 7:45 ਹੋ ਗਏ ਹੋਣਗੇ, ਕਿ 8 ਵੱਜ ਗਏ ਗੁਰਮਨ?
8 ਵਜੇ।
8 ਵੱਜ ਗਏ। ਤੇ ਕੱਪੜੇ ਧੋ ਤੇ ਆਪਾਂ ਨੇ। ਤੇ ਬਾਕੀ ਇਹ ਸਰਫ ਵਾਲਾ ਪਾਣੀ ਪਿਆ ਹੈਗਾ, ਸੁਖਮਨ ਲਾ ਇਹ ਡੈਡੀ ਲਾਹੁਣਗੇ, ਵਿੱਚ ਗੇੜਾ ਦੇ ਦਾਂਗੇ।
ਹਾਂ, ਲੋਅਰ ਮੈਂ ਲੱਭ ਲੱਭ ਮਰ ਗਈ, ਗੁਰਮਨ ਨੇ ਪਾ ਰੱਖੀ ਸੀ।
ਮੈਂ ਧੋਤੀ, ਗੁਰਮਨ ਨੇ ਪਾਈ ਹੋਈ ਸੀ।
ਹੁਣ ਮੈਂ ਅਲਮਾਰੀ ਲੋਟ ਕੀਤੀ ਆ, ਮੈਂ ਸਾਰੇ ਕਿਤੇ ਲੱਭ ਲਈ।
ਤੇ ਤੂੰ ਮਸ਼ੀਨ ਤਾਂ ਦੇਖਦੀ ਵੀ ਕਾਹਨੂੰ ਲਾਹੇ ਸੀ ਕੱਪੜੇ ਨਹਾ ਕੇ। ਥੱਲੋਂ ਦੀ ਪਾਈ ਤੂੰ ਉੱਪਰ ਦੀ ਤਾਂ ਹੋਰ।
ਹਾਂ, ਤੇ ਨਹੀਂ ਨਿੱਘੀ ਹੈਗੀ।
ਉੱਪਰ ਦੀ ਉਹਨੇ ਉਹਦੀ ਪਾ ਲਈ ਤੀ ਸਲੀਨ ਜੇ ਦੀ, ਥੱਲੋਂ ਦੀ ਆਹ ਪਾ ਲਈ। ਸਾਵਲ ਸੁੱਪੇ ਬਾਹਲੇ ਹੋ ਜਾਣੇ, ਜਰਾਬਾਂ, ਕੋਟੀਆਂ। ਹਜੇ ਅੱਧਾ ਟੱਬ ਪਿਆ ਪਾਉਣ ਵਾਲਾ। ਮਤਲਬ ਕੋਠੇ ਤੇ ਜਾਣੇ ਪੈਣਗੇ।
ਜੇ ਮੀਂਹ ਕਣੀ ਆ ਗਿਆ, ਲਾਹ ਲਓਗੇ? ਲਾਹ ਕੇ ਅੰਦਰ ਪਾ।
ਸਕੂਲ 'ਚ ਜਾਓਗੇ ਅੱਜ?
ਹੈਂ?
ਸਕੂਲ 'ਚ?
ਤੇ ਡੈਡੀ ਤੋਂ ਪੁੱਛੀਂ। ਆ ਸੁਕਾਈਂ ਬਾਲ, ਬਾਲ ਸੁਕਾ ਲਈਂ ਜੇ ਜਾਣਾ ਸਕੂਲ 'ਚ। ਸੱਚ ਸਕੂਲ 'ਚ ਵੀ ਜਾਣਾ ਹੈ, ਮੈਂ ਤਾਂ ਭੁੱਲ ਹੀ ਜਾਣੀ ਆ ਤੁਹਾਡੇ 'ਚ। ਕਰੀਏ ਕੰਮ ਫਟਾਫਟ। ਬਾਹਲੇ ਥਾਵੀਂ ਜਾਣਾ ਹੋ ਜਾਣਾ, ਜੇ ਜਾਣਾ ਹੁੰਦਾ ਨਾ, ਦੋ ਤਿੰਨ ਥਾਵੀਂ ਜਾਣਾ ਹੁੰਦਾ, ਇੱਕ ਇੱਕ ਥਾਂ ਇੱਕ ਦਿਨ। ਭੀੜੇ ਭੀੜੇ ਪਾਉਣੇ ਪੈਣਗੇ। ਦੂਜੇ ਕੋਠੇ ਤੇ ਪਾ ਆਵਾਂਗੇ। ਚਲੋ ਜੀ, ਆਪਣੇ ਕੱਪੜੇ ਸੁੱਕਣੇ ਪਾਏਗੇ। ਆਪਾਂ ਮਿਲਦੇ ਆ ਫੇਰ, ਮੈਂ ਚਾਹ ਪੀ ਲਾਂ ਘੁੱਟ ਕੁ, ਠੰਡ ਲੱਗੀ ਜਾਂਦੀ ਆ, ਫੇਰ ਮੈਸਾਂ ਕੱਢਦੇ ਆ ਬਾਹਰ। ਨੇ ਅੱਜ ਤੁਹਾਨੂੰ ਦਿਖਾਇਓ ਤਾਰਾਂ ਵਿਹੜੇ ਵਾਲੀਆਂ, ਆਹ ਰੇ ਆਹ ਦੇਖੋ। ਆਹ ਤਾਂ ਤੇਰੇ ਡੈਡੀ ਦੇ ਸੁੱਕਾਂ ਟੰਗਣੇ ਨੇ, ਬਦਲੂਗਾ ਹੁਣ। ਅੱਜ ਗੱਡੀ ਧੋ ਕੇ ਗਈ ਸੀ, ਗੱਡੀ ਗਾਰੇ ਚ ਲਿਬੜ ਗਈ, ਧੋ ਆ ਕੇ ਫਿਰ ਕੱਪੜੇ ਪਾ ਦੇ। ਆ ਗਏ। ਤਾਂ ਹਮਾਰੇ ਤੇਰੀਆਂ। ਨਾ ਮੈਂ ਕਹਿਨੀ ਆ, ਇਹ ਕਿੱਥੇ ਖੜਾ ਕੇ ਧੋਗੇ?
ਦੇਖੀ ਚੱਲ।
ਹੈਂ?
ਦੇਖੀ ਚੱਲ।
ਉੱਥੋਂ ਦੀ ਫੇਰ ਅੱਜ ਜਦੋਂ ਉੱਥੋਂ ਧੋ ਕੇ ਆਵਾਂ, ਕੱਚੀ ਵਿੱਚ ਦੀ ਟਾਇਰ ਲਿਬੜ ਲੰਗ, ਮੈਂ ਤਾਂ ਕਹਿੰਦੀ ਉਰੀ ਖੜਾ ਕੇ ਧੋ ਲੈ। ਟਾਇਰ ਫੇਰ ਲਿਬੜੇ ਆਉਣਗੇ। ਮੀਂਹ ਪਿਆ ਕਰਕੇ ਗਾਰਾ ਵਾਲਾ ਕਿਉਂ ਹੀ ਨਾਸ ਵੱਜ ਗਿਆ ਥੱਲੋਂ ਗੱਡੀ ਦਾ।
ਮੈਨੂੰ ਨਹੀਂ ਪਤਾ ਸਕੂਟਰੀ ਦਾ, ਹੁਣ ਤੁਹਾਨੂੰ ਪਤਾ ਹੋਊ ਜਿਹਦੀ ਸਕੂਟਰੀ ਹੈ। ਜਿਹਦੀ ਸਕੂਟਰੀ ਆ ਉਹਨੂੰ ਪਤਾ ਹੋਊ।
ਹੈਂ?
ਜਿਹਦੀ ਸਕੂਟਰੀ ਆ ਉਹਨੂੰ ਪਤਾ।
ਚੱਕ ਪੜਤਾ ਮਾਰ, ਇੰਨਾ ਇਹ ਤਾਂ ਮਾਰ ਤਾਂ ਮੈਂ ਆ ਲਾਉਣੀ ਆ। ਡੈਡੀ। ਕਿੱਥੇ ਘੁੰਮਦੇ ਆਪਾਂ ਤਾਂ, ਆਪਣੇ ਮੈਸਾਂ ਘੁਮਾਈ ਜਾਂਦੀਆਂ ਨੇ। ਅੱਜ ਸਰਦਾਰ ਜੀ ਨੇ ਲੋਈ ਵੀ ਧੋਤੀ, ਸੁੱਕ ਗਈ। ਆ ਪੁੱਤ, ਆ ਮੇਰੀ ਕੋਟੀ ਇਹ ਚ ਪਾਇਆ, ਜਿਹੜਾ ਉਹ ਬੈਗ ਨਹੀਂ ਪਿਆ ਕੋਟੀਆਂ ਸਵੈਟਰ ਪਾਉਣ ਵਾਲਾ। ਇਹ ਮੈਂ ਹੁਣ ਦੋ ਦਿਨ ਆਹ ਕੋਟੀ ਰੱਖੂੰ, ਹੁਣ ਅੱਜ ਧੋਤੀ ਹੋਈ ਪਾ ਲਈ। ਦੋ ਦਿਨ ਇਹ ਕੋਟੀ ਨਾਲ ਲੰਘਣਗੇ।
ਆਹ ਕੋਟੀ ਕਿੱਥੋਂ ਲਿਆਂਦੀ ਸੀ?
ਹੈਂ? ਇਹ ਉਰੋਂ ਲੈਤੀ ਸੀ ਫਿਰਦਿਆਂ ਤੋਂ। ਫਿਰਦਿਆਂ ਤੋਂ ਲੈਤੀ ਸੀ ਪੁੱਤ। ਇੱਕ ਉਹ ਦੋ ਕੋਟੀਆਂ ਲੈਤੀਆਂ ਸੀ। ਆਹ 400 ਹੀ ਲੈਤੀ ਸੀ, 4-5 ਸਾਲ ਹੋ ਗਏ। ਲੈ ਲੈ, ਘੰਟਾ ਮਰਵਾਓ। ਆਪੇ ਸੁੱਕੀ ਜਾਣਗੇ ਜਿਹੜੇ ਮਾੜੇ ਮੋਟੇ, ਹੁਣ ਤਾਂ ਸੁੱਕੀ ਪਏ, ਠੰਡੇ ਤਾਂ ਐਂ ਲੱਗਦੇ ਨੇ, ਕਿਉਂਕਿ ਸਵੇਰੇ ਸੁਨੇਹਾ ਨਹੀਂ ਧੋਤੇ ਨੇਗੇ, ਹੁਣ ਹਵਾ ਚੱਲਦੀ ਹੈ ਠੰਡੀ, ਠੰਡ ਹੈਗੀ। ਊਂ ਤਾਂ ਸੁੱਕੇ ਪਏ ਨੇ ਕੱਪੜੇ ਤਾਂ।
ਸੁਖਮਨ, ਤੇਰੇ ਕਿਹੜੇ ਨੇ ਗੁਰਮਨ?
ਆਹ ਜਿਹੜਾ ਹੱਥ 'ਚ।
ਇਹ ਤੇਰਾ ਵਾ?
ਹਾਂ, ਬਸ ਕੱਲਾ ਹੀ ਆ।
ਅੱਛਾ, ਲੋਅਰ ਹੈ ਇਹ ਮੈਡਮ ਦੀ ਪਾ ਲਈ, ਤਾਂ ਹੀ ਕਹਿੰਦੀ ਮੈਂ ਲੋਅਰ ਨਹੀਂ ਸਿਉਂਦੀ, ਇਹਨੇ ਪਾ ਲਈ।
ਇੱਕ ਆਹ।
ਹੈ ਇੱਕ ਆਹ ਸਾੜਾ ਛੱਡ ਦੇ ਹੁਣ ਜਮਾ ਇਹ ਰੱਜੜ ਹੋਈ ਪਈ।
ਗਰਮੀ ਵਾਲੀ ਹੈ ਵੈਸੇ ਵੀ ਇਹ।
ਹੋਰ ਇਹ ਰੱਜੜ ਹੋਈ ਪਈ, ਤੇਰੀ ਮੋਟੀ ਪਾ ਲਾ ਜਿਹੜੀ ਤੈਨੂੰ ਇਹ ਪਾ ਲਾਂਗੀ।
ਨੇ। ਨਾ ਨਾ, ਮੈਂ ਨਹੀਂ, ਆਹੀ ਪਾਉ ਮੈਂ ਤਾਂ।
ਹੈ?
ਆਹੀ ਪਾਉ ਮੈਂ ਤਾਂ।
ਇਹ ਤਾਂ ਪਾਟੀ ਤਾਂ ਪਈ ਆ, ਲੀਰਾਂ ਹੋਈ ਇਹਦਾ ਖੜਾ ਨਹੀਂ ਛੱਡਦੀ।
ਨਾ, ਵਧੀਆ ਲੱਗਦੀ ਮੈਨੂੰ।
ਪਾਟੀ ਹੋਈ ਕੀ ਪਾਉਣੀ ਹੈਗੀ? ਕਸੀ ਪਈ ਹੈ, ਠੰਡ ਨਹੀਂ ਲੱਗਦੀ ਇਸ ਤੈਨੂੰ?
ਪਾਰਟੀ ਨਹੀਂ ਹੋਈ। ਨਾ।
ਮੋਟੀਆਂ ਜਿਹੜੀਆਂ ਲਿਆਂਦੀਆਂ ਨੇ ਉਹਨਾਂ ਨਾਲ ਕੀ ਕਰੇਂਗੀ?
ਅਗਲੇ ਸਾਲ ਪਾਉਂਗੀ।
ਅਗਲੇ ਸਾਲ ਕਹੇਂਗੀ ਪਾ ਵਾਲੀਆਂ ਨੇ। ਠੁੰਗੀ ਵਾਲੀ ਹੁੰਨੀ। ਕਿਹਦੇ ਕਿਹਦੇ ਬੱਚੇ ਠੁੰਗਮ ਠੁੰਗੀ ਹੁੰਦੇ ਨੇ ਭਾਈ, ਦੱਸਿਓ। ਵਾਹਿਗੁਰੂ।
ਲਾਪਸੀ ਕਰ।
ਆਹ ਕੱਪੜੇ ਮੈਂ ਇੰਨੇ ਪਾਏ ਨੇ ਰਾਜੀ ਵਾਲਾ ਹੈ।
ਅੰਮੀ, ਲਾਪਸੀ। ਲਾਪਸੀ।
ਲਾਪਸੀ ਕਰਵਾ ਲਿਓ ਦਾਦੀ ਤੋਂ।
ਟਿਊਸ਼ਨ ਤੇ ਆ ਜਾ, ਫਿਰ ਮਿਲੂਗੀ, ਨਾ ਟਾਈਮ ਲਾਪਸੀ ਨਹੀਂ ਮਿਲਦੀ।
ਲਾਪਸੀ ਭਾਈ ਦਾਦੀ ਤੋਂ ਕਰਵਾ ਲਿਓ, ਹੁਣ ਮੈਂ ਤਾਂ ਮੱਝਾਂ 'ਚ ਜਾਂਦੀ ਆਂ।
ਮੈਂ ਤਾਂ ਬਿਮਾਰ ਹੋਈ ਪਈ ਹਾਂ।
ਜ਼ੁਕਾਮ ਲੱਗੇ ਪਿਆ ਗੁਰਮਨ ਨੂੰ, ਬੇਸਣ ਵਾਲੀ ਕਰਾ ਲਈ, ਕਣਕ ਦੇ ਆਟੇ ਵਾਲੀ ਨਾ ਕਰਾਈ, ਦੇਸੀ ਘਿਓ 'ਚ ਤੇ ਬੇਸਣ 'ਚ ਕਰਵਾ ਲਈ। ਆ ਨਾ 4-5 ਸਾਲ ਹੋ ਗਏ ਪਾਪਾ ਜੀ ਡੈਥ ਤੋਂ, ਜਿਹੜੇ ਉਹ ਕੁੜੀਆਂ ਨੂੰ ਕੱਪੜੇ ਦਿੰਦੇ ਹੁੰਦੇ ਨੇ ਭੋਗਾਂ ਤੇ, ਉਹ ਨਹੀਂ ਸੂਟ ਨਹੀਂ ਜਿਉਂ ਆਹ ਹੁੰਦਾ ਜਿਉਂ ਜਿਉਂ ਨਿਖਰਦਾ ਗਾ। ਆ ਜਿਹੜੀ ਸਾਡੀ ਸੁਖਮਣ ਹੈ, ਇਹ ਬਾਹਲੀ ਖਰਾਬ ਹੈ ਜੀ, ਤਿੱਖੀ ਹੈ ਇਹ।
ਮੈਂ ਭੋਲੀ ਹਾਂ।
ਹਾਂ, ਇਹ ਭੋਲੀ ਹੈ ਸੁਖਮ ਗੁਰਮਨ। ਇਹ ਵੀਡੀਓ ਬਣਾਉਂਦੀ ਆਪ ਖੁੰਦਕਾਂ ਛੇੜਦੀ ਖੁੰਦਕੋ। ਲੋ ਜੀ, ਆਪਾਂ ਨੇ ਪਾਣੀ ਪਿਆ ਦਿੱਤਾ ਹੈਗਾ। ਆਪਾਂ ਕਰ ਰਹੇ ਹਾਂ ਗੋਹਾ ਇਕੱਠਾ, ਸਰਦਾਰ ਜੀ ਧੋਂਦੇ ਨੇ ਗੱਡੀ, ਕਿਉਂਕਿ ਮੀਂਹ ਕਰਕੇ ਨਾ, ਮੀਂਹ ਪਿਆ ਕਰਕੇ ਸੜਕਾਂ ਟੁੱਟੀਆਂ ਹੋਈਆਂ ਸੀਗੀਆਂ, ਉੱਤੇ ਮਿੱਟੀ ਪਾਈ ਹੋਈ, ਕੀਚੜ ਘਾਣ ਵਿੱਚ ਦੀ ਆਈ ਹੈ। ਸਾਰੀਆਂ ਗੱਡੀਆਂ ਲਿਬੜ ਟਿੱਬੜ ਗਈਆਂ ਜਿਹੜੀਆਂ ਗਈਆਂ ਸੀਗੀਆਂ, ਛੇ ਸੱਤ ਗੱਡੀਆਂ ਦੀਆਂ ਆਪਾਂ ਉਹਦੀਆਂ ਲੈ ਗਏ, ਨਾਲ ਇੱਕ ਦੂਜੇ ਦੇ ਬਹਿ ਕੇ ਵਗ ਗਏ। ਹੁਣ ਆਪਾਂ ਲਗਾਉਣੇ ਆ ਝਾੜੂ। ਝਾੜੂ ਲਾ ਕੇ ਢੇਰੀਆਂ ਇਕੱਠੀਆਂ ਕਰ ਲੈਣੇ, ਪਹਿਲਾਂ ਫੌੜੀ ਨਾਲ ਇਕੱਠੀਆਂ ਕਰ ਲਈਆਂ, ਫਿਰ ਸੰਭਰ ਕੇ ਰੂੜੀ ਚ ਮਾਰਾਂਗੇ। ਪਹਿਲਾਂ ਸਾਰਾ ਆ ਕੇ ਮੈਂ ਸਮਝ ਨਹੀਂ ਆਉਣ ਸਾਰ ਕੱਪੜੇ ਬਦਲ ਕੇ ਫਿਰ ਸਾਰਾ ਕੱਪੜਾ ਲੀੜਾ ਸਾਂਭਿਆ। ਹਜੇ ਦੁੱਧ ਬਾਹਰ ਲੋਟ ਕਰਨ ਵਾਲਾ ਪਿਆ, ਆਟਾ ਕੋਟਾ ਲੋਟ ਗੁੰਨਣਾ ਹੈਗਾ ਆਥਣ ਨੂੰ, ਫਿਰ ਧਾਰਾਂ ਕੱਢੂੰਗੀ।
ਅੱਜ ਥੋੜਾ ਜਿਹਾ ਲੇਟ ਹੋ ਗਏ ਮੈਂ ਬੰਨ੍ਹਣ, ਉਹ ਹੋ ਗਿਆ ਖੁਰਵੜ ਵੱਧ ਕਰਤੀ। ਕਿਉਂ ਆ ਕੇ ਬੰਨੀਆਂ ਨੇ। ਉਹ ਟਾਈਮ ਤੇ ਤਾਂ ਉਸੇ ਤੇ ਆ ਗਏ, ਪਤਾ ਨਹੀਂ ਕਿਉਂ ਗਾਹ ਜਿਹਾ ਪਾਤਾ। 2:45 ਬੰਨ੍ਹਦੇ ਹੁੰਦੇ ਰੋਜ਼, 2:45 ਆ ਗਏ। ਤੇ ਉੱਥੋਂ ਨਾ ਇੰਨੀਆਂ ਭੈਣਾਂ ਮਿਲੀਆਂ ਵੀਡੀਓ ਦੇਖਣ ਵਾਲੀਆਂ, ਇੰਨਾ ਹਨਾ ਹੌਸਲਾ ਵਧਾਈ, ਗੱਡੀ ਦੀਆਂ ਵਧਾਈਆਂ ਪਹਿਲਾਂ ਕਮੈਂਟਾਂ 'ਚ ਦਿੱਤੀਆਂ, ਫਿਰ ਵਿਚਾਰੀ ਨੂੰ ਦਿੱਤੀਆਂ। ਕਹਿੰਦੇ ਭੈਣੇ ਬਹੁਤ ਖੁਸ਼ੀ ਹੋਈ ਤੇ ਬਹੁਤ ਹੀ ਖੁਸ਼ੀ ਮਿਲੀ ਕਹਿੰਦੇ ਸਾਨੂੰ, ਤੁਸੀਂ ਨੇ ਗੱਡੀ ਲੈਤੀ ਹਨਾ। ਹੁੰਦੀ ਹੈ ਜੀ ਹੁਣ ਜਿਵੇਂ ਆਪਾਂ ਨੂੰ ਨੇੜੇ ਹੋਵੇ ਖੁਸ਼ੀ ਹੁੰਦੀ ਹੋਈ ਹੈ। ਬਹੁਤ ਸਾਰੀਆਂ ਭੈਣਾਂ ਨੇ ਵਧਾਈਆਂ ਦਿੱਤੀਆਂ ਅੱਜ, ਧੰਨਵਾਦ ਉਹਨਾਂ ਦਾ। ਮਿਲੀਆਂ ਸਬੱਬੀ ਮੇਲੇ ਹੁੰਦੇ ਨੇ ਹਨਾ। ਮੈਂ ਤਾਂ ਤੁਹਾਨੂੰ ਜਾਣਦੀ ਨਹੀਂ, ਤੁਸੀਂ ਮੈਨੂੰ ਜਾਣਦੇ ਹੋ, ਜਦੋਂ ਮਿਲਦੇ ਹੋ ਨਾ ਬੁਲਾਇਆ ਕਰੋ ਜ਼ਰੂਰ। ਤੇ ਅੱਜ ਤਾਂ ਬਹੁਤ ਜ਼ਿਆਦਾ ਭੈਣਾਂ ਮਿਲੀਆਂ। ਠੀਕ ਹੈ, ਲੱਗ ਗਈਆਂ ਢੇਰੀਆਂ ਹੁਣ। ਹੁਣ ਪਾਣੀ ਪੀ ਲਿਆ, ਕੱਖ ਖਾ ਲਏ, ਹੁਣ ਮੇਰੇ ਕੰਨੀ ਨਾ ਝਾਕੋ, ਥੋੜਾ ਥੋੜਾ ਗੋਹਾ ਸਾਫ਼ ਕਰਤਾ। ਹੁਣ ਫੇਰ ਮੇਰੇ ਕੰਨੀ ਝਾਕੀ ਜਾਂਦੀ ਆ। ਬੱਠਲ ਕਿੱਥੇ ਗੋਹੇ ਵਾਲਾ? ਹਾਂ, ਕਮਾਲ ਆ। ਲੋ ਜੀ, ਜਿਹੜਾ ਟਾਈਮ ਆ ਹੁਣ ਆਥਣ ਦੇ 6 ਵੱਜ ਗਏ। ਸਵੇਰ ਦੇ 6 ਵਜੇ ਦਾ ਵਲੌਗ 6:30 ਵਜੇ ਦਾ ਸ਼ੁਰੂ ਕੀਤਾ ਹੈਗਾ। ਕੰਮ ਧੰਦੇ ਆਪਾਂ ਨੇ ਕਰ ਲਏ ਨੇਗੇ ਤੇ ਹੁਣ ਆਪਾਂ ਕਰ ਦਿਆਂਗੇ ਜੀ ਭਾਂਡਿਆਂ ਦੀ ਤਿਆਰੀ। ਜਾਣੀ ਕਿ ਸਾਰੇ ਭਾਂਡੇ ਮਾਂਜੇ ਗਏ ਤੇ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਤੇ ਦਹੀਂ ਨੂੰ ਜਾਗ ਜੂਗ ਲਾ ਦਿੱਤਾ ਹੈਗਾ। ਤੇ ਹੁਣ ਆਪਾਂ ਮਾਂਜਦੇ ਹਾਂ ਜੀ ਭਾਂਡੇ। ਭਾਂਡੇ ਮਾਂਜ ਕੇ, ਹੱਥ ਪੈਰ ਧੋ ਕੇ ਤੇ ਆਪਾਂ ਜਾਂਦੇ ਹਾਂ ਬਿਸਤਰਿਆਂ ਦੇ ਵਿੱਚ। ਬੀਬੀ ਤੇ ਸੁਖਮਨ ਗਈਆਂ ਹੋਈਆਂ ਨੇ ਜਾਪ ਤੇ, ਤੇ ਗੁਰਮਨ ਗਈ ਹੋਈ ਆ ਟਿਊਸ਼ਨ ਤੇ। ਹੁਣ ਇਹਦੇ ਡੈਡੀ ਟਿਊਸ਼ਨ ਤੋਂ ਲੈਣ ਗਏ ਹੋਏ ਨੇ ਉਹਨੂੰ। ਤੇ ਬੀਬੀ ਤੇ ਸੁਖਮਨ ਗੁਰਦੁਆਰਾ ਸਾਹਿਬ ਆਥਣੇ 1 ਘੰਟਾ ਹਨਾ, ਸ਼ਹੀਦਾਂ ਅੱਜ ਆਹ ਸਾਹਿਬਜ਼ਾਦਿਆਂ ਦੇ ਉੱਤੇ ਜੋੜ ਮੇਲ ਤੇ ਜਾਪ ਹੁੰਦਾ ਹੈਗਾ ਗੁਰਦੁਆਰਾ ਸਾਹਿਬ ਰੋਜ਼।
ਤੇ ਬੀਬੀ ਤੇ ਸੁਖਮਨ ਬਾਗੀਆਂ ਜਾਪ ਤੇ ਗੁਰਦੁਆਰਾ ਸਾਹਿਬ। ਤੇ ਬਸ ਹੁਣ ਮੈਂ ਵੀ 10 ਮਿੰਟ ਵਾਹਿਗੁਰੂ ਦਾ ਨਾਮ ਲੈਣੀ ਆ ਭਾਂਡੇ ਮਾਂਜ ਕੇ, ਤੇ ਗੁਰਮਨ ਦੀ ਸਬਜ਼ੀ ਸੁਬਜ਼ੀ ਕੱਢ ਕੇ ਰੱਖਦੀ ਹਾਂ, ਕਿਉਂਕਿ ਆ ਕੇ ਰੋਟੀ ਖਾ ਲੂਗੀ, ਦੁੱਧ ਬਾਹਰ ਪਾ ਕੇ ਰੱਖਦਾ ਨਹੀਂ ਉਹਦਾ, ਰੋਟੀ ਆਪੇ ਖਾ ਲੂ। ਜੋਤ ਧੂਪ ਮੈਂ ਕਰ ਦਿੱਤੀ ਹੈਗੀ। ਤੇ ਜਿਹੜੇ ਵੀ ਆਪਣੇ ਕੰਮ ਕਰਨ ਵਾਲੇ ਨੇ ਦੇਖ ਦਿਆਂਗੇ। ਉਹ ਲਾਪਸੀ ਕਹਿੰਦੀ ਮੈਨੂੰ ਬੇਸਣ ਦੀ ਲਾਪਸੀ ਬਣਾ ਦੇ ਮੰਮਾ, ਜੇ ਉਹਨੇ ਖਾਣੀ ਹੋਈ ਮੈਂ ਬਣਾ ਦੂੰ, ਕਿਉਂਕਿ ਉਹਨੂੰ ਖੰਘ ਜ਼ੁਕਾਮ ਗੁਰਮਨ ਜੋਤ ਨੂੰ ਬਹੁਤ ਜ਼ਿਆਦਾ ਹੋਇਆ ਪਿਆ। ਮੈਂ ਇਸ ਕਰਕੇ ਪਹਿਲਾਂ ਨਹੀਂ ਬਣਾ ਕੇ ਰੱਖੀ, ਕਿਉਂਕਿ ਮੈਂ ਕਿਹਾ ਫਿਰ ਉਹ ਠੰਡੀ ਹੋ ਜੂ, ਪੈਣ ਸਾਰ ਆਪਦਾ ਮੂੰਹ ਸਿਰ ਲਪੇਟ ਕੇ ਪੈ ਜੂਗੀ, ਹੱਦੋਂ ਵੱਧ ਹੀ ਖੰਘ ਜ਼ੁਕਾਮ ਉਹਨੂੰ ਹੋਇਆ ਪਿਆ ਗਾ। ਬੇਸਣ ਦੀ ਲਾਪਸੀ ਕਰ ਦੂੰਗੀ ਜੇ ਖਾਊਗੀ। ਤੂੰ ਤਾਂ ਦਿਨ ਦੀ ਕਹੀ ਜਾਂਦੀ ਮੰਮਾ ਕਰਦੀ ਕਰਦੀ, ਤਾਂ ਕੋਸੀ ਕੋਸੀ ਜਿਹੀ ਉਹਦੀ ਕਰਕੇ ਦੇ ਦੂੰਗੀ, ਖਾ ਕੇ ਪੈ ਜੂਗੀ। ਤੇ ਇਸ ਤਰ੍ਹਾਂ ਆਪਣੇ ਕੰਮ ਧੰਦੇ ਨੇ ਜੀ ਪਿੰਡ ਵਾਲਿਆਂ ਦੇ ਆਉਣ ਜਾਣ ਦੇ, ਹਨਾ, ਦੁੱਖ ਸੁੱਖ ਵੀ ਵੰਡਾਉਣਾ ਪੈਂਦਾ ਸਭ ਦਾ, ਜਾਣਾ ਵੀ ਪੈਂਦਾ ਸ਼ਰੀਕੇ 'ਚ, ਘਰ ਦੇ ਵੀ ਕੰਮ ਕਰਨੇ ਪੈਂਦੇ ਨੇ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ ਸਭ ਨੂੰ। ਤੇ ਭੈਣਾਂ ਬਹੁਤ ਵਧੀਆ ਭੈਣਾਂ ਮਿਲੀਆਂ ਅੱਜ, ਹਨਾ, ਧੰਨਵਾਦ ਇੰਨੀਆਂ ਭੈਣਾਂ। ਮੈਂ ਤਾਂ ਇਹ ਗੱਲ ਕਦੇ ਸੋਚੀ ਵੀ ਨਹੀਂ ਸੀ ਵੀ ਕਿ ਮੈਨੂੰ ਇੰਨਾ ਪਿਆਰ ਮਿਲੂਗਾ ਭੈਣਾਂ ਦਾ, ਮੈਨੂੰ YouTube ਤੇ ਇਹੋ ਜਿਹਾ ਪਰਿਵਾਰ ਮਿਲੂਗਾ। ਤੇ ਬਹੁਤ ਹੀ ਵਧੀਆ ਪਿਆਰੀਆਂ ਭੈਣਾਂ, ਪਿਆਰਾ ਪਰਿਵਾਰ ਮਿਲਿਆ YouTube ਤੇ। ਤੇ ਦੁੱਖ 'ਚ ਦੁੱਖ, ਖੁਸ਼ੀ 'ਚ ਖੁਸ਼ੀ ਵੰਡਾਉਣੇ ਹੋਗੇ, ਦੁੱਖ 'ਚ ਦੁੱਖ ਵੰਡਾਉਣੇ ਹੋ, ਖੁਸ਼ੀ 'ਚ ਖੁਸ਼ੀ ਵੰਡਾਉਣੇ ਹੋ। ਧੰਨਵਾਦ ਜੀ, ਇੰਨੀ ਖੁਸ਼ੀ ਮਨਾਈ ਹੈ ਮੇਰੀ ਗੱਡੀ ਦੀ ਅੱਜ ਵੀ ਭੈਣਾਂ ਨੇ। ਭੈਣੇ, ਅਸੀਂ ਵਧਾਈਆਂ ਤੈਨੂੰ ਅੱਜ ਵੀ ਦਿੰਦੇ ਹਾਂ ਤੇ ਅਸੀਂ ਬਹੁਤ ਖੁਸ਼ ਹੋਏ, ਭੈਣ ਨੇ ਗੱਡੀ ਲੈ ਲਈ, ਹੈ ਨਾ। ਬਸ ਸਾਰਿਆਂ ਕੋਲ ਇਹੀ ਗੱਲ ਸੀ, ਜਿੰਨੀਆਂ ਵੀ ਭੈਣਾਂ ਮਿਲੀਆਂ ਵਧਾਈਆਂ ਵਧਾਈਆਂ ਹੀ ਹੋਈ ਗਈ ਹੈ। ਤੇ ਮੈਂ ਤਾਂ ਇਹ ਕਦੇ ਗੱਲ ਸੋਚੀ ਵੀ ਨਹੀਂ ਸੀ ਕਿ ਮੈਨੂੰ ਇੰਨਾ ਵਧੀਆ ਪਰਿਵਾਰ ਮਿਲ ਜੂਗਾ। ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਪਹਿਲਾਂ ਤਾਂ। ਤੇ ਕਿਉਂਕਿ ਮੇਰੇ ਨਾਲ ਜਿਹੜੇ ਹਨਾ ਭੈਣ ਭਰਾ ਜੁੜੇ ਹੋਏ ਨੇਗੇ, ਉਹ ਬਹੁਤ ਹੀ ਵਧੀਆ ਨੇਗੇ, ਵਾਹਿਗੁਰੂ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੀਆਂ ਭੈਣਾਂ ਬਿਨਾਂ ਚੈਨਲ ਸਬਸਕ੍ਰਾਈਬ ਕਰੇ ਵੀਡੀਓ ਦੇਖ ਰਹੀਆਂ ਨੇ, ਹੱਥ ਜੋੜ ਕੇ ਬੇਨਤੀ ਆ ਉਹਨਾਂ ਨੂੰ, ਕਿਉਂਕਿ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੱਧ ਤੋਂ ਵੱਧ ਸਪੋਰਟ ਕਰਦੇ ਹੋ ਤੇ ਕਰਦੇ ਰਹੋਗੇ ਵੀ, ਮੈਨੂੰ ਪੂਰੀ ਉਮੀਦ ਹੈ। ਤੇ ਜਿਹੜੀਆਂ ਭੈਣਾਂ ਹਨਾ ਅਨਸਬਸਕ੍ਰਾਈਬਰ ਨੇ, ਦੇਖਦੀਆਂ ਨੇ ਬਿਨਾਂ ਸਬਸਕ੍ਰਾਈਬ ਕਰੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਦਾ ਮੇਰਾ ਸੁਭਾਅ, ਤੇ ਰੁੱਖਾ ਹੈ ਕਿ ਪਿਆਰ ਵਾਲਾ ਹੈ। ਤੇ ਹਨਾ ਇੱਥੇ ਕੀ ਲੈ ਜਾਣਾ ਜੀ, ਮੋਹ ਪਿਆਰ ਹੈ। ਚਲੋ ਹੁਣ ਆਪਣਾ ਬਣਿਆ ਰਹੇਗਾ, ਇਸ ਤਰ੍ਹਾਂ ਬਣਿਆ ਰਹੇ, ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।